ਡੱਬਾਂ ਨਾਲੇ ਅਸਲੇ ਉਦੋਂ ਦੇ। ਭਰਾ ਸਾਡਾ ਜਿਉਂਦਾ ਵਸਦਾ ਰਵੇ, ਜਿੰਦਾਬਾਦ। ਕਿਉਂ, ਠੀਕ ਕਿ ਨਹੀਂ? ਸਹੀ ਗੱਲ। ਇਹ ਮੱਖਣ ਹੋਣਾਂ ਕੋਲ ਅਸਲੇ ਉਦੋਂ ਦੇ ਜੋ ਰੱਖਦੇ ਸੀ 10 ਕਿਲੋ। ਇਹ ਮੱਖਣ ਦੀਪ ਦਬੁਰਜੀ ਵਾਲਾ ਬੈਠਾ ਝੋਟਾ। ਇਹ ਵੀ ਪੂਰਾ ਫਰੈਗਲ ਆ, ਜਿੱਦਾਂ ਦੀ ਬਾਡੀ ਹੈ ਨਾ, ਪੂਰਾ ਐਨ ਛਾਂਟਵਾਂ ਜਿਹਾ, ਹਨਾ? ਇਹ ਜਿੱਦਾਂ ਉਹ ਦੂਜਾ ਨਹੀਂ ਹੁੰਦਾ, ਬੱਧਨੀ ਵਾਲਾ ਕੀਪਾ ਵੀ ਏਦਾਂ ਹੀ। ਹਾਂ। ਬਾਂਹ ਚ ਏਦਾਂ ਮਾਰ।
ਮੱਕੀ ਕੱਪ ਤੇ ਪਾਈਆਂ ਕੌਡੀਆਂ ਬਹੁਤ।
ਹੈਂ?
ਮੱਕੀ ਕੱਪ ਤੇ ਬਹੁਤ ਦੁਨੀਆ ਨੇ।
ਬੱਧਨੀ ਵਾਲਾ ਕੀਪਾ।
ਮਾਮਾ ਰੋਜ਼ ਹੀ ਨਚਾਉਂਦਾ ਆ। ਉਹ ਤਾਂ ਤਿੰਨ, ਪੰਜ, ਚਾਰ
ਯਾਰ, ਇੱਕ ਟਾਟਾ ਸੂਮੋ, ਇੱਕ ਟਾਟਾ ਸੂਮੋ ਚ ਆਉਣਾ, ਜੇ ਕਿਸੇ ਪਲੇਅਰ ਨੇ ਗੱਡੀ ਲੈ ਲੈਣੀ, ਆਲੇ ਦੁਆਲੇ ਦੇਖਣਾ, ਉਹ ਤੂੰ ਗੱਡੀ ਲੈ ਜਾਣਾ, ਆਕੜ ਦਿਖਾਉਣਾ, ਨਹੀਂ ਸਰ, ਕੱਲ੍ਹ ਨੂੰ ਸੂਮੋ 'ਚ ਹੀ ਆਊਂਗਾ। ਦੂਏ ਦਿਨ ਇੰਨਾ ਡਰ ਹੁੰਦਾ ਸੀ।
ਨਹੀਂ, ਨਹੀਂ, ਇਹ ਗੱਲਾਂ
ਹੁਣ ਤਾਂ, ਹੁਣ ਕਬੱਡੀ ਵਾਲੇ ਪਤਾ ਕੀ ਕਹਿੰਦੇ ਆ? ਨਹੀਂ, ਨਹੀਂ, ਤੁਸੀਂ ਮਗਰ ਚੱਲੋ, ਮਗਰ ਪਹੁੰਚਾਂ, ਹਲੇ ਮੈਂ ਚੇਪੀਆਂ ਲੈਣਾ। ਚੇਪੀਆਂ ਪਹਿਲਾਂ ਲਾਉਣੀਆਂ ਕਰਦੇ ਆ।
ਨਹੀਂ, ਗੱਲ ਸਹੀ ਹੈ।
ਨਾ ਭਲਵਾਨ ਜੀ, ਗੱਲ ਸਹੀ ਨਹੀਂ? ਇੱਕ ਥਾਂ ਇਕੱਠੇ ਜਾਣਾ, ਉਹ ਟੈਂਪੂ ਟਰੈਵਲ।
ਭਰਾਵਾ, ਸੁਣ ਲਓ, ਹੁਣ ਚਾਦਰ ਬਣੇ ਨਾ। ਮੈਨੂੰ ਡੀਪੀ ਸਾਹਿਬ ਕਹਿੰਦੇ ਮੈਚ ਤੇ ਜਾਣਾ, ਆ ਜੀਂ। ਹੁਣ ਮੇਰੇ ਲੰਘਦੀ ਸੀ ਉਦੋਂ ਘਰਿਆਲੇ 5:35 ਤੇ ਬੱਸ ਤੜਕੇ। ਮੈਂ 4:45 ਉੱਠਣਾ, ਨਹਾ ਨੂਹ ਕੇ 5:35 ਤੇ ਬੱਸ 'ਚ ਬਹਿਣਾ। ਪਟਿਆਲੇ ਜਾਂਦੀ ਸੀ, ਮੋਗੇ ਉਹਨੇ ਮੈਨੂੰ ਉਤਾਰ ਜਾਣਾ। ਤੇ ਉਦੋਂ ਆਪਣਾ ਮਹਿਤਾਬ ਖੇਡਣ ਲੱਗਾ ਮੇਰੀ ਪੀੜ੍ਹੀ 'ਚ। ਤਾਬਾ ਸੋਹਣ ਸਿੰਘ ਖੇਡਣ ਲੱਗ ਪਿਆ, ਜਿਹੜੀ ਮੱਲੀ ਹੋਣਾਂ ਬਣਾਈ ਸੀ, ਜੈਲੇ ਮਾਰੀ ਪੁਰੀ ਹੋਣਾਂ ਸੀ, ਬਾਬਾ ਦੀਪ ਸਿੰਘ ਕਲੱਬ ਕਪੂਰਥਲਾ। ਇਹਦੇ 'ਚ ਇਹ ਗੱਡੀ 'ਚ ਉਧਰੋਂ ਇਕੱਠੇ ਕਿਤੇ ਆ ਕੇ ਸਲਾਹ ਕਰਕੇ, ਹਰ ਤੋਂ ਮੈਂ ਹੈ ਵੀ ਸੀਨੀਅਰ ਸੀ। ਤੇ ਜਦੋਂ ਸ਼ਾਮਾਂ ਨੂੰ ਮੈਨੂੰ ਅਸੀਂ ਮੈਚ ਖੇਡ ਕੇ ਤੇ ਮੈਂ ਕਿਹਾ, ਕੋਚ ਸਾਹਿਬ, ਮੈਂ ਚੱਲਿਆ ਜੀ ਵਾਪਸ ਪਿੰਡ ਨੂੰ। ਇਹਨਾਂ ਨੇ, ਮੈਂ ਕਿਹਾ, ਤਾਬੇ ਭਰਾ ਨੂੰ ਲਈ ਜਾਈਂ ਮੈਨੂੰ ਵੀ, ਇਹਨਾਂ ਕੋਲ ਕੁਐਲਸ ਜੀ ਸੀਗੀ। ਤੇ ਜਦੋਂ ਮੈਂ ਇਹਨਾਂ ਨਾਲ ਬਹਿ ਕੇ ਵਾਪਸ ਆਇਆ ਆ, ਭਰਾਵਾ, ਮੈਂ ਤਾਂ 40-45 ਮਿੰਟਾਂ 'ਚ ਤਰਨ ਤਾਰਨ ਆ ਗਿਆ। ਮੈਂ ਕਿਹਾ ਯਾਰ, ਮੈਂ ਸਵੇਰੇ ਤਾਂ ਮੈਂ ਕਿਹਾ ਮੋਗੇ। ਉਹਨਾਂ ਮੈਨੂੰ ਪਹਿਲਾਂ ਮੋਗੇ ਸੱਦਿਆ, ਮੋਗੇ ਟੈਂਪੂ ਟਰੈਵਲ 'ਚ ਬਹਾਇਆ ਤੇ ਧਾਰੀਵਾਲ ਬੇਟ ਲਿਆ ਕੇ ਕੱਪ ਤੇ ਤਾਰਤਾ। ਤੇ ਸਿੱਧਾ ਪਿੰਡੋਂ ਧਾਰੀਵਾਲ ਮੈਂ 40-45 ਮਿੰਟਾਂ 'ਚ ਆ ਜਾਣਾ। ਹੁਣ ਤਾਂ ਜ਼ਿਆਦਾ ਟਾਈਮ ਮੈਨੂੰ ਮੋਗੇ ਲਾ ਸੱਦਿਆ। ਮੈਂ ਕੋਚ ਸਾਹਿਬ ਕਹਿੰਦਾ ਮੈਂ ਤੇਰੇ ਕੋਲ ਸੰਦ ਹੈ ਨਹੀਂ, ਕਾਹਤੇ ਆਏਗਾ? ਉਹ ਮੈਂ ਕਿਹਾ ਮੈਂ ਮੋਟਰਸਾਈਕਲ ਤੇ ਵੀ ਆ ਜਾਣਾ ਸੀ।
ਪੈਦਲ ਤੁਰ ਕੇ ਆ ਜਾਣਾ।